ਗੁਰੂ ਰੂਪ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾਸ ਪਹਿਲੀ ਵਾਰ ਆਪ ਸੰਗਤਾਂ ਦੇ ਰੂਬਰੂ ਹੋਇਆ। ਸੋ ਸੰਗਤ ਜੀ, ਅੱਜ ਆਪਾਂ ਸ਼ਹੀਦੀ ਦਿਹਾੜਿਆਂ ਦੀ ਗੱਲ ਕਰਾਂਗੇ। ਸੋ ਇਹ ਜੋ ਹਫਤਾ ਹੈ, ਇਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜਿਆਂ ਦਾ ਹਫਤਾ ਮੰਨਿਆ ਜਾਂਦਾ ਹੈ। ਸੋ ਅੱਜ ਇਸ ਹਫਤੇ ਦਾ ਅਖੀਰਲੇ ਦਿਨ ਹਨ ਬਾਰਾਂ ਤੇਰਾਂ ਪੋਹ। ਬਾਰਾਂ ਤੇਰਾਂ ਪੋਹ ਛੋਟੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਖਤ ਜਿਗਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਜਿਨ੍ਹਾਂ ਦਾ ਇਹਨਾਂ ਬਾਰਾਂ ਤੇਰਾਂ ਪੋਹ ਦੇ ਦਿਨਾਂ ਦੇ ਵਿੱਚ ਸੂਬੇ ਸਰਹੰਦ ਵੱਲੋਂ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਸੋ ਸੰਗਤ ਜੀ, ਇਹ ਜੋ ਸ਼ਹੀਦੀ ਦੇ ਦਿਨ ਹਨ, ਇਹਨਾਂ ਦਿਨਾਂ ਵਿੱਚ ਸਾਡੇ ਪੰਜਾਬ ਦਾ ਜੋ ਵੈਦਰ ਹੈ, ਮੌਸਮ ਹੈ, ਇਹ ਵੀ ਉਹੋ ਜਿਹਾ ਹੀ ਹੋ ਜਾਂਦਾ ਹੈ ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ। ਬਾਰਿਸ਼ਾਂ ਹੋਈਆਂ, ਸਰਸਾ ਨਦੀ ਦੇ ਕਿਨਾਰੇ ਤੇ ਵਿਛੋੜਾ ਪਿਆ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਚਮਕੌਰ ਵਿਖੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸਰਹੰਦ ਵਿਖੇ ਸ਼ਹੀਦ ਹੋਏ। ਉਦੋਂ ਵੀ ਇਹੋ ਜਿਹਾ ਹੀ ਮੌਸਮ ਸੀ। ਇਹ ਮੌਸਮ ਹਰ ਸਾਲ ਇਹਨਾਂ ਦਿਨਾਂ ਵਿੱਚ ਸਾਡੇ ਪੰਜਾਬ ਦਾ ਇਸ ਤਰ੍ਹਾਂ ਹੀ ਹੁੰਦਾ ਹੈ, ਧੁੰਦ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਸ਼ੀਤ ਲਹਿਰ ਚੱਲਦੀ ਹੈ, ਠੰਡੀਆਂ ਹਵਾਵਾਂ ਚੱਲਦੀਆਂ ਹਨ, ਸੂਰਜ ਆਪਣਾ ਮੁਖੜਾ ਨਹੀਂ ਦਿਖਾਉਂਦਾ ਇਹਨਾਂ ਦਿਨਾਂ ਦੇ ਵਿੱਚ। ਸੋ ਇਸ ਵਾਰ ਵੀ ਅੱਜ ਮੌਸਮ ਵਿਭਾਗ ਦਾ ਹੀ ਮੈਸੇਜ ਆਇਆ ਕਿ ਅੱਜ ਵੀ ਕਿਣਮਣ ਕਾਣੀ ਬੂੰਦਾਬਾਂਦੀ ਹੋਏਗੀ ਤੇ ਧੁੰਦ ਹੋਏਗੀ, ਸੂਰਜ ਦਿਖਾਈ ਨਹੀਂ ਦੇਗਾ। ਸੋ ਸੰਗਤ ਜੀ, ਜੋ ਕੁਦਰਤ ਹੈ ਨਾ, ਕੁਦਰਤ ਕਦੇ ਵੀ ਕਿਸੇ ਦਿਨ ਨੂੰ, ਕਿਸੇ ਸਮੇਂ ਨੂੰ ਨਹੀਂ ਭੁੱਲਦੀ। ਕੁਦਰਤ ਨੇ ਹਰ ਇਤਿਹਾਸ ਨੂੰ ਆਪਣੀ ਗੋਦ ਦੇ ਵਿੱਚ ਸੰਭਾਲ ਕੇ ਰੱਖਿਆ ਹੋਇਆ ਹੈ। ਕੁਦਰਤ ਨੇ ਅੱਜ ਵੀ ਇਹਨਾਂ ਦਿਨਾਂ ਨੂੰ ਆਪਣੀ ਗੋਦ ਵਿੱਚ ਸੰਭਾਲ ਕੇ ਰੱਖਿਆ। ਅਸੀਂ ਬੇਸ਼ੱਕ ਹਰ ਸਾਲ ਭੁੱਲ ਜਾਂਦੇ ਹਾਂ, ਕਦੇ ਬਾਰਾਂ ਤੇਰਾਂ ਪੋਹ ਭੁੱਲ ਜਾਂਦੇ ਹਾਂ ਅਤੇ ਕਦੇ ਅੰਗਰੇਜ਼ੀ ਤਰੀਕ ਨੂੰ ਕੰਪੇਅਰ ਕਰਨ ਲੱਗਿਆ, ਪਲੱਸ ਮਾਈਨਸ ਕਰਨ ਲੱਗਿਆ ਕਨਫਿਊਜ਼ ਹੋ ਜਾਂਦੇ ਹਾਂ ਕਿ ਤਰੀਕ ਕਿੰਨੀ ਬਣੇਗੀ, ਦੇਸੀ ਮਹੀਨਾ ਕਿੰਨਾ ਬਣੇਗਾ। ਸੋ ਪਰ ਕੁਦਰਤ ਕਦੇ ਵੀ ਨਹੀਂ ਭੁੱਲਦੀ ਇਹਨਾਂ ਦਿਨਾਂ ਨੂੰ। ਕੁਦਰਤ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨਾਂ ਤੇ ਇੰਦਰ ਦੇਵਤਾ ਬਾਰਿਸ਼ ਕਰਦਾ ਹੈ, ਪਵਨ ਦੇਵਤਾ ਠੰਡੀ ਸ਼ੀਤ ਲਹਿਰ ਚਲਾਉਂਦਾ ਹੈ, ਸੂਰਜ ਦੇਵਤਾ ਆਪਣਾ ਮੁਖੜਾ ਛੁਪਾ ਲੈਂਦਾ ਹੈ ਧੁੰਦ ਦੇ ਵਿੱਚ, ਬੱਦਲਾਂ ਦੇ ਵਿੱਚ। ਸੋ ਇਹਨਾਂ ਨੂੰ ਇੱਦਾਂ ਨਾ ਸੋਚੋ ਤੁਸੀਂ ਦੇਵਤਾ ਦੇਵਤਾ ਸ਼ਬਦ ਵਰਤਦੇ ਆ, ਦੇਵਤਾ ਤਾਂ ਉਹ ਹੁੰਦੇ ਆ ਜੋ ਪਰਮਾਤਮਾ ਦੇ ਮੈਸੇਂਜਰ ਹੁੰਦੇ ਆ, ਪਰਮਾਤਮਾ ਦਾ ਸਿਸਟਮ ਹੈ, ਸੂਰਜ, ਚੰਦਰਮਾ, ਵਰੁਣ ਦੇਵਤਾ, ਮੇਘ ਦੇਵਤਾ, ਇਹ ਸਾਰੇ ਸਿਸਟਮ ਹੈ ਪਰਮੇਸ਼ਰ ਦਾ ਅਤੇ ਪਰਮੇਸ਼ਰ ਦੀ ਆਗਿਆ ਅਨੁਸਾਰ ਚੱਲਦੇ ਆ। ਅੱਜ ਵੀ ਉਹਨਾਂ ਨੇ ਉਹ ਪਲ ਆਪਣੇ ਅੰਦਰ ਸੰਭਾਲ ਕੇ ਰੱਖੇ ਆ। ਅੱਜ ਵੀ ਛੋਟੇ ਸਾਹਿਬਜ਼ਾਦੇ ਦੇ ਦਿਨਾਂ ਦੇ ਵਿੱਚ ਹਵਾ ਠੰਡੀ ਚੱਲਦੀ ਹੈ, ਅੱਜ ਵੀ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ, ਅੱਜ ਵੀ ਇਹਨਾਂ ਦਿਨਾਂ ਵਿੱਚ ਧੁੰਦ ਹੁੰਦੀ ਹੈ, ਅੱਜ ਵੀ ਸੂਰਜ ਛੁਪ ਜਾਂਦਾ ਹੈ। ਉਹ ਕੁਦਰਤ ਕਦੇ ਵੀ ਨੇਚਰ ਇਹਨਾਂ ਦਿਨਾਂ ਨੂੰ ਨਹੀਂ ਭੁੱਲਦੀ। ਕਿ ਸੰਗਤ ਜੀ, ਇਹ ਬੜਾ ਦੁਖਦਾਇਕ ਸਮਾਂ ਹੈ ਸਿੱਖ ਇਤਿਹਾਸ ਦਾ ਕਿ ਇਹਨਾਂ ਦਿਨਾਂ ਦੇ ਵਿੱਚ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਲਗੀਆਂ ਵਾਲਿਆਂ ਦੇ ਪਰਿਵਾਰ ਨੇ ਅਲੱਗ-ਅਲੱਗ ਵਿਛੜ ਗਏ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਇਹ ਕੌਮੀ ਦਿਨ ਹਨ ਸਾਡੀ ਕੌਮ ਦੇ, ਸਾਡੇ ਬੱਚਿਆਂ ਨੂੰ ਸਿੱਖਿਆ ਦੇਣ ਦੇ, ਉਪਦੇਸ਼ ਦੇਣ ਦੇ, ਸਾਡੇ ਬੱਚਿਆਂ ਨੂੰ ਨਵੇਂ ਰਸਤੇ ਦਿਖਾਉਣ ਦੇ, ਸਾਡੇ ਦੇਸ਼ ਵਾਸਤੇ ਇੱਕ ਗਿਆਨ ਹੈ, ਇੱਕ ਕਹਿੰਦੇ ਆ ਜਾਗੋ ਹੈ, ਜਾਗ ਜਾਗਰਤਾ ਹੈ। ਮੇਰੀ ਇੱਕ ਸਵਾਮੀ ਆਚਾਰੀਆ ਜੀ ਕਹਿ ਰਹੇ ਸਨ, ਕਹਿੰਦੇ ਸਨ ਹਿੰਦੁਸਤਾਨ ਦੀ ਹਰ ਸੜਕ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਤੇ ਹੋਣਾ ਚਾਹੀਦਾ। ਹਿੰਦੁਸਤਾਨ ਦੀ ਹਰ ਸੜਕ ਨੈਸ਼ਨਲ ਹਾਈਵੇ ਬਾਈ, ਪੱਚੀ, ਪੰਜਾਹ ਵਗੈਰਾ ਨਹੀਂ ਹੋਣੀ ਚਾਹੀਦੀ, ਗੁਰੂ ਗੋਬਿੰਦ ਸਿੰਘ ਪੱਚੀ, ਵੀਹ, ਪੰਜਾਹ ਵਗੈਰਾ ਵਗੈਰਾ ਹੋਣੀ ਚਾਹੀਦੀ ਹੈ।
ਉਹ ਸਵਾਮੀ ਆਚਾਰੀਆ ਜੀ ਕਹਿੰਦੇ ਹਨ, ਕਹਿੰਦੇ ਕਿ ਮੇਰਾ ਸੀਨਾ ਫਟ ਜਾਂਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੱਚਿਆਂ ਦੀ ਜੀਵਨੀ ਸੁਣਦਾ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਰਹਿ ਜਾਂਦੇ ਕਿ ਮੈਂ ਉਹਨਾਂ ਦੀ ਸ਼ਹੀਦੀ ਬਾਰੇ ਕੀ ਕਹਾਂ। ਅੱਖਾਂ ਭਰ ਆਉਂਦੀਆਂ। ਮੇਰਾ ਜੀ ਕਰਦਾ ਹੈ ਕਿ ਮੈਂ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰਸਤੇ ਨੂੰ ਅਪਣਾ ਲਾਂ, ਪਰ ਪਰਮੇਸ਼ਰ ਨੇ, ਭਗਵਾਨ ਨੇ ਜਿਹੜੇ ਦਾਤਿਓ ਵਾਸਤੇ ਮੈਨੂੰ ਪੈਦਾ ਕੀਤਾ ਹੈ, ਮੈਂ ਉਹ ਦਾਤਿਓ ਨਿਭਾ ਰਿਹਾ, ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਆਪਣੇ ਧਰਮ ਦਾ ਪ੍ਰਚਾਰ ਕਰ ਰਿਹਾ। ਪਰ ਕਹਿੰਦਾ ਮੈਂ ਸੁਣਿਆ ਕਿ ਸਵਾਮੀ ਵਿਵੇਕਾਨੰਦ ਜੀ ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਜੀਵਨੀ ਪੜ੍ਹੀ, ਤਾਂ ਉਸ ਤੋਂ ਬਾਅਦ ਉਹ ਆਪਣੇ ਬਹੁਤ ਸਾਰੇ ਪੱਤਰਾਂ ਦੇ ਵਿੱਚ, ਚਿੱਠੀਆਂ ਦੇ ਵਿੱਚ, ਚਿੱਠੀ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖਦੇ ਹੁੰਦੇ ਸਨ। ਉਹਨਾਂ ਦਾ ਜੀਵਨ ਬਦਲ ਗਿਆ ਸੀ। ਕਹਿੰਦਾ ਮੈਂ ਵੀ ਸਮਾਂ ਪਾ ਕੇ ਮੇਰਾ ਪੂਰਾ ਮਨ ਹੈ ਕਿ ਮੈਂ ਸਿੱਖ ਧਰਮ ਨੂੰ ਅਪਣਾਵਾਂਗਾ, ਤੇ ਅੱਜ ਤੋਂ ਮੈਂ ਸ਼ੁਰੂ ਕੀਤਾ ਹੋਇਆ ਕਿ ਮੈਂ ਸਵੇਰੇ ਉੱਠ ਕੇ ਮੂਲ ਮੰਤਰ ਦਾ ਪਾਠ ਕਰਦਾ ਤੇ ਗੁਰੂ ਦੀ ਫਤਿਹ ਬੁਲਾਉਂਦਾ। ਸੋ ਇਸ ਤਰ੍ਹਾਂ ਸੰਗਤ ਜੀ, ਇਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਵੱਡੀ ਪ੍ਰੇਰਣਾ ਕਿ ਬੇਸ਼ੱਕ ਅਸੀਂ ਇਹਨਾਂ ਤਰੀਕਾਂ ਨੂੰ ਭੁੱਲ ਜਾਈਏ। ਮੈਂ ਵੀ ਤੁਹਾਨੂੰ ਇਹੋ ਹੀ ਯਾਦ ਕਰਾਉਣ ਵਾਸਤੇ ਅੱਜ ਆਪ ਜੀ ਦੇ ਰੂਬਰੂ ਹੋਇਆ। ਤੁਹਾਨੂੰ ਯਾਦ ਹੈ, ਤੁਸੀਂ ਭੁੱਲਦੇ ਨਹੀਂ ਹੋ, ਹਮੇਸ਼ਾ ਨਹੀਂ ਭੁੱਲਦੇ, ਹਰ ਸਾਲ ਨਹੀਂ ਭੁੱਲਦੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਮਨਾਉਂਦੇ ਹੋ। ਪਰ ਕਦੇ ਕਦੇ ਬਾਰਾਂ ਤੇਰਾਂ ਪੋਹ ਤੇ ਛੇ ਸੱਤ ਪੋਹ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਇਹ ਤਰੀਕਾਂ ਦੇ ਹਿਸਾਬ ਭੁੱਲ ਜਾਂਦੇ ਹਾਂ। ਚਲੋ ਜੇ ਅਸੀਂ ਭੁੱਲ ਜਾਂਦੇ ਹਾਂ, ਪਰ ਇਹ ਮੈਂ ਤਾਂ ਰਿਪੀਟ ਕਰ ਰਿਹਾ ਵਾਰ-ਵਾਰ, ਨੇਚਰ ਸਾਨੂੰ ਕਦੇ ਭੁੱਲਣ ਨਹੀਂ ਦਿੰਦੀ। ਕੁਦਰਤ ਕਦੇ, ਮੌਸਮ ਕਦੇ, ਉਸ ਦੀ ਬਣਾਇਆ ਹੋਇਆ ਸਿਸਟਮ, ਸੂਰਜ, ਚੰਦਰਮਾ, ਵਰੁਣ ਦੇਵਤਾ, ਹਵਾ ਠੰਡੀ, ਸ਼ੀਤ ਲਹਿਰ ਸਾਡੇ ਪੰਜਾਬ ਵਿੱਚ ਹੁੰਦੀ ਹੈ। ਇਹ ਧੁੰਦ ਅਤੇ ਸ਼ੀਤ ਲਹਿਰ ਦਿੱਲੀ ਤੋਂ ਪਾਰ ਨਹੀਂ ਆ। ਇਹ ਧੁੰਦ ਅਤੇ ਸ਼ੀਤ ਲਹਿਰ ਅੱਜ ਦੇ ਦਿਨਾਂ ਦੇ ਵਿੱਚ ਰਾਜਸਥਾਨ ਵਿੱਚ ਨਹੀਂ ਆ, ਯੂਪੀ ਵਿੱਚ ਨਹੀਂ ਆ, ਮਹਾਰਾਸ਼ਟਰ ਵਿੱਚ ਨਹੀਂ ਆ। ਇਹ ਸਿਰਫ ਪੰਜਾਬ ਵਿੱਚ ਹੀ ਕਿਉਂ ਹੁੰਦੀ ਹੈ? ਕਿਉਂਕਿ ਮੇਰੇ ਕਲਗੀਆਂ ਵਾਲੇ ਪਿਤਾ ਜੀ ਦੇ ਲਖਤੇ ਜਿਗਰਾਂ ਜਿਗਰ ਦੀਆਂ ਸ਼ਹੀਦੀਆਂ ਨੂੰ ਯਾਦ ਕਰਦੀ ਹੈ, ਆਪਣੇ ਆਂਸੂ ਬਹਾਉਂਦੀ ਹੈ। ਸੂਰਜ ਦੇਵਤਾ ਆਪਣਾ ਮੂੰਹ ਛੁਪਾ ਲੈਂਦਾ ਉਸ ਸਮੇਂ ਨੂੰ ਯਾਦ ਕਰਕੇ। ਤੇ ਧੁੰਦ ਉਸ ਸਮੇਂ ਨੂੰ ਆਪਣੀ ਆਗੋਸ਼ ਦੇ ਵਿੱਚ ਛੁਪਾ ਲੈਂਦੀ ਹੈ। ਸੋ ਸੰਗਤ ਜੀ, ਅੱਜ ਬਾਰਾਂ ਤੇਰਾਂ ਪੋਹ ਦੇ ਦਿਨਾਂ ਵਿੱਚ ਇਹ ਸ਼ਹੀਦੀ ਹਫ਼ਤਿਆਂ ਦੇ ਅਖੀਰਲੇ ਦਿਨ ਹਨ ਤੇ ਇਹਨਾਂ ਦਿਨਾਂ ਵਿੱਚ ਸਾਡੇ ਪਿਆਰੇ ਭਰਾ, ਸਾਡੇ ਪਿਆਰੇ ਬਾਬਾ ਜੀ, ਮੇਰੇ ਕਲਗੀਆਂ ਵਾਲੇ ਪਿਤਾ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਸ਼ਹੀਦਾਂ ਨੀਹਾਂ ਵਿੱਚ ਖੜ੍ਹੇ ਕਰਕੇ ਸ਼ਹੀਦ ਕੀਤਾ ਗਿਆ ਸੀ। ਇੱਕ ਵੀਡੀਓ ਵਿੱਚ ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਅੱਜ ਵੀ ਉਹ ਉੱਥੇ ਹਨ ਜਦੋਂ ਤੁਸੀਂ ਯਾਦ ਕਰੀਏ, ਤੇ ਮੈਂ ਆਪਣੀਆਂ ਅੱਖਾਂ ਨਾਲ, ਮੈਨੂੰ ਕਿਸੇ ਪੁੱਜੀ ਹੋਈ ਰੂਹ ਨੇ ਉਹ ਚੀਜ਼ਾਂ ਦਿਖਾਈਆਂ ਸਨ ਜਦੋਂ ਬੇਨਤੀ ਕੀਤੀ ਸੀ ਕਿ ਅੱਜ ਵੀ ਸਾਹਿਬਜ਼ਾਦੇ ਆਉਂਦੇ ਆ ਇੱਥੇ ਆ, ਤਾਂ ਉਹਨਾਂ ਨੇ ਸਾਹਿਬਜ਼ਾਦਿਆਂ ਦੀਆਂ ਅੱਖਾਂ ਬੰਦ ਕਰਵਾ ਕੇ ਤਾਜ਼ੇ ਤਾਜ਼ੇ ਉੱਥੋਂ ਦੀ ਲੰਘੇ ਹੋਏ ਉਹਨਾਂ ਦੀਆਂ ਪੈੜਾਂ ਦਿਖਾਈਆਂ ਸਨ। ਸੋ ਤੁਸੀਂ ਵੀ ਜਦੋਂ ਜਾਓ, ਅੱਜ ਗਏ ਹੋਵੋਗੇ, ਜ਼ਰੂਰ ਮਹਿਸੂਸ ਕਰਿਓ ਕਿ ਉਹ ਇੱਥੇ ਹੀ ਹਨ ਤੇ ਅੱਜ ਸਾਨੂੰ ਆਵਾਜ਼ਾਂ ਮਾਰਦੇ ਆ। ਸਾਡੇ ਬੱਚਿਆਂ ਨੂੰ ਦੇਖ ਦੇਖ ਕੇ ਸ਼ਾਇਦ ਸਾਨੂੰ ਕਹਿ ਰਹੇ ਹੋਣ ਕਿ ਤੁਸੀਂ ਵੀ ਇਹਨਾਂ ਨੂੰ ਇਸ ਮਾਰਗ ਤੇ ਚਲਾਓ, ਇਸ ਮਾਰਗ ਵਰਗੇ ਬਣਾਓ। ਸੋ ਸੰਗਤ ਜੀ, ਹਮੇਸ਼ਾ ਚੇਤੇ ਰੱਖੋ ਤੇ ਅੱਜ ਦੇ ਦਿਨ ਨੂੰ, ਤੇ ਇਹ ਸਾਡੇ ਸ਼ਹੀਦੀ ਹਫ਼ਤੇ ਦਾ ਅਖੀਰਲਾ ਦਿਨ ਹੈ। ਬਸ ਬਹੁਤਾ ਕੁਛ ਨਹੀਂ ਕਹਿਣਾ ਆਉਂਦਾ, ਥੋੜ੍ਹੇ ਜਿਹੇ ਅਸੀਂ ਭਾਵੁਕ ਹੋ ਜਾਂਦੇ ਹਾਂ ਇਸ ਹਿਸਟਰੀ ਨੂੰ ਪੜ੍ਹ ਕੇ, ਸੁਣ ਕੇ। ਸੋ ਭਾਵੁਕ ਹੋਣਾ ਇੱਕ ਮਾਮੂਲੀ ਗੱਲ ਹੈ, ਕਿਉਂਕਿ ਇਹ ਇਤਿਹਾਸ, ਇਹਨਾਂ ਦਿਨਾਂ ਦਾ ਇਤਿਹਾਸ ਹੈ ਹੀ ਬੜਾ ਦਰਦਨਾਕ। ਸੋ ਇਸ ਕਰਕੇ ਬਸ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।